ਇਹ ਸਾਰਾ ਬਲੇਡ ਦੀ ਪ੍ਰਕਿਰਿਆ ਆ, ਜਿਹਦੇ ਨਾਲ ਇਹ ਵੱਢ ਕੇ ਉੱਤੋਂ ਪਾਣੀ ਪੈਣ ਡਿਆ, ਇਹ ਬਲੇਡ ਗਰਮ।
ये कैल्शियम है, ये कैल्शियम है।
ਆਹ ਵੇਖੋ ਜੀ, ਇਹ ਇਸ ਤਰ੍ਹਾਂ ਦਾ ਪਾਊਡਰ ਜਿਹੜਾ ਪੈਂਦਾ ਹੈ, ਟਾਈਲਾਂ ਵੀ ਇਹਦੀਆਂ।
टाइल में, मेडिसिन में, टाइल्स में, मेडिसिन में कैल्शियम है ये।
ਅੱਛਾ। ਅੱਛਾ ਜੀ, ਮੈਡੀਸਿਨ। ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਉਹਨਾਂ ਕੈਲਸ਼ੀਅਮ ਦੇ ਪਹਾੜਾਂ ਦੇ ਵਿੱਚ ਆਏ ਹਾਂ ਜਿਨ੍ਹਾਂ ਦਾ ਸੰਗਮਰਮਰ ਜਿੱਥੇ ਲੱਗ ਜਾਂਦਾ ਹੈ ਅਮਰ ਅਟਲ ਹੋ ਜਾਂਦਾ ਹੈ, ਪੀੜ੍ਹੀਆਂ ਦਰ ਪੀੜ੍ਹੀਆਂ ਕਦੀ ਪੀਲਾ ਨਹੀਂ ਪੈਂਦਾ ਅਤੇ ਨਾਲੇ ਇੱਥੋਂ ਹੀ ਕੈਲਸ਼ੀਅਮ ਬਣਦਾ ਹੈ। ਇਹ ਕਿਹੜਿਆਂ ਥਾਵਾਂ ਤੋਂ ਨਿਕਲਦਾ ਆ, ਕਿਸ ਤਰ੍ਹਾਂ ਇਹਨਾਂ ਨੂੰ ਚੀਰ ਵੱਢ ਕੇ ਇਹਨਾਂ ਦੀਆਂ ਇਹੋ ਜਿਹੀਆਂ ਸੰਗਮਰਮਰ ਦੀਆਂ ਸਲੈਬਾਂ ਜਿਹੜੀਆਂ ਮਤਲਬ ਪੱਥਰ ਨੇ ਜਿਹੜੇ ਆਪਾਂ ਫਰਸ਼ਾਂ 'ਚ ਆਪਣੇ ਘਰਾਂ 'ਚ ਲਾਉਂਦੇ ਆ, ਕਿਸ ਤਰ੍ਹਾਂ ਬਣਦੇ ਨੇ, ਕਿੱਥੋਂ ਇਹ ਆਉਂਦਾ ਹੈ, ਸਾਰਾ ਕੁਝ ਅਸੀਂ ਇਸ ਵੀਡੀਓ ਦੇ ਵਿੱਚ ਵਿਖਾਵਾਂਗੇ। ਤੁਸੀਂ ਬਣੇ ਰਹੋ ਪਿਆਰ ਦੇ ਨਾਲ। ਔਰ ਕਿਸ ਤਰ੍ਹਾਂ ਮਸ਼ੀਨਾਂ ਚੀਰਦੀਆਂ ਨੇ, ਕਿਸ ਤਰ੍ਹਾਂ ਚੀਰ ਪਾ ਕੇ ਇਹਨਾਂ ਨੂੰ ਬਿਲਕੁਲ ਫਿਨਿਸ਼ ਕਰਕੇ ਤਿਆਰ ਕੀਤਾ ਜਾਂਦਾ। ਜਿਹੜੀ ਖਦਾਨ ਆ ਉਦੋਂ ਤੋਂ ਪੱਥਰ ਆਉਂਦਾ ਹੈ ਔਰ ਉਹ ਪੱਥਰ ਵੱਡੇ ਵੱਡੇ ਟਰੱਕਾਂ 'ਚ ਬੋਲਡਰਾਂ ਲੱਦ ਕੇ ਇਸ ਤਰ੍ਹਾਂ ਆਉਂਦਾ ਹੈ। ਇੱਥੋਂ ਫਿਰ ਇਹ ਉਹਨੂੰ ਲੋਡ ਕਰਦੇ ਨੇ ਇਹ ਕ੍ਰੇਨ ਦੇ ਨਾਲ। ਇਹ ਫਿਕਸ ਕ੍ਰੇਨ ਆ। ਮਤਲਬ ਜਿਹੜਾ ਪੱਥਰ ਦੇ ਬੋਲਡਰ ਹੁੰਦੇ ਉਹਨਾਂ ਦੀ ਸਟਾਰਟਿੰਗ ਕਟਿੰਗ ਦੀ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਉਹ ਆਹ ਮਸ਼ੀਨ ਆ ਜਿਹੜੀ ਇਹਨਾਂ ਦੀ ਲੱਗੀਆਂ ਹੋਈਆਂ ਨੇ। ਔਰ ਇਹ ਦੱਸਣਗੇ, ਪਰ ਇਹ ਹਿੰਦੀ ਵਿੱਚ ਦੱਸਣਗੇ ਤੁਹਾਨੂੰ ਵੀ ਇਹ ਕਟਿੰਗ ਕਿਸ ਤਰ੍ਹਾਂ होती है। भाई बताएं, ये पत्थर खदान के आने के बाद सबसे पहले यहीं से शुरू होता है?
निकल के ये जो पत्थर है ये यहाँ पे ड्रेसिंग पे आता है।
हाँ।
यहाँ पे ड्रेसिंग हो, होता है पत्थर।
अच्छा, साफ होता, धोया जाता है।
साफ होता है, साइड से कटा जाता है, चारों साइड से कटा जाता है।
अच्छा।
साइड से कट होके साफ होके एकदम साइज, जिस जो साइज चाहिए वो साइज कट होके फिर
मतलब आगे रख दिए जाते हैं।
आगे रख दिए जाते हैं। फिर वहाँ से
ये कट चुका है साफ साफ।
कट के ये, ये और निकलेगा।
अच्छा, मतलब जो इसमें से भी फालतू है वो सारा कट के बिल्कुल सीधा सीधा जो है निकाल दिया।
जी वो वहाँ चल जाएगा यहाँ पे।
अब ये कटिंग जो है ये उधर वाली मशीन करती होगी।
जी।
बिल्कुल, फिर प्लेन सेट करके चारों कोने एक बराबर करके फिर इनके बारीक जो हैं टाइल बनाई जाएंगी।
जी।
ये बड़ी मशीन है क्रेन, ਇਹ ਪੱਥਰ ਚੁੱਕ ਕੇ ਉਧਰ ਲੈ ਕੇ ਜਾਂਦੀ ਹੈ, ਜਿਹੜਾ ਉਹ ਮਸ਼ੀਨ ਕੱਟ ਕੇ ਸਾਫ਼ ਪੱਥਰ ਇਹੋ ਜਿਹੇ ਬੋਲਡਰ ਵੱਡੇ ਬਣਾ ਕੇ ਰੱਖ ਦਿੰਦੀ ਹੈ ਤੇ ਜਿਹੜੇ ਉਹਨਾਂ 'ਚ ਵੀ ਵਾਧੂ ਘਾਟੂ ਹੁੰਦੇ ਨੇ ਉਹ ਇੱਥੋਂ ਚੁੱਕ ਕੇ ਪਰਲੇ ਬੰਨੇ ਲੈ ਕੇ ਜਾਏ ਜਾਂਦੇ ਆ। ਉੱਥੇ ਜਾ ਕੇ ਫਿਰ ਕਟਿੰਗ ਕਰਕੇ ਬਰੀਕ ਟਾਈਲਾਂ ਬਣਦੀਆਂ। ਹੁਣ ਤੁਹਾਨੂੰ ਉਧਰ ਜਾ ਕੇ ਵਿਖਾਵਾਂਗੇ।
बाद में टाइलें निकलेगी।
अच्छा अच्छा, पहले उधर से कट होके यहाँ आ गया।
हाँ।
इसके पूरे निशान ना करके, हाँ।
हाँ, नाप होके फिर जाएगी अंदर मशीन में।
ठीक है, वहाँ पे फिर इसकी बारीक जितनी मोटी टाइलें निकालनी है वो निकलेगी।
हाँ। और अंदर मशीन।
ਦਿਖਾਤੇ। ਆਹ ਜਿਹੜਾ ਪੱਥਰ ਹੈ ਤੁਹਾਨੂੰ ਪੰਜਾਬੀ 'ਚ ਦੱਸ ਦਈਏ, ਉਧਰ ਵਾਲਾ ਜਿਹੜਾ ਆਰਾ ਤੁਸੀਂ ਦੇਖਿਆ ਸੀ ਉਹਨੇ ਕਟਿੰਗ ਕਰਕੇ ਉੱਥੇ ਰੱਖਿਆ, ਉਧਰੋਂ ਵੱਢ ਕੇ ਫਿਰ ਬਿਲਕੁਲ ਸਿੱਧਾ ਕਰਕੇ ਇਹਨੂੰ ਹੁਣ ਇਹਨੇ ਇਸ ਮਸ਼ੀਨ ਦੇ ਵਿੱਚ ਆਹ ਇਸ ਅ, ਜਿਹੜੀ ਆ ਮਤਲਬ ਉਹ ਆ ਠੇਲਾ ਆ ਲੈ ਕੇ ਜਾਂਦਾ ਆ, ਪਟਰੀ ਬਣੀ ਆ, ਇਹਨੇ ਲੈ ਕੇ ਅੰਦਰ ਜਾਣਾ ਆ ਔਰ ਅੰਦਰ ਜਾ ਕੇ ਹੁਣ ਤੁਹਾਨੂੰ ਵਿਖਾਉਂਦੇ ਆ ਕਿਸ ਤਰ੍ਹਾਂ ਕੰਮ ਕਰਦਾ ਹੈ ਸਾਰਾ।
ਹੁਣ ਤੁਹਾਨੂੰ ਉੱਤੇ ਚੱਲ ਕੇ ਵਿਖਾਵਾਂਗੇ ਕਿ ਇੱਥੇ ਕਿਸ ਤਰ੍ਹਾਂ ਇਹਦੀ ਕਟਿੰਗ ਹੁੰਦੀ ਹੈ। ਆਹ ਤੇ ਡਰ ਹੀ ਲੱਗਣ ਡਿਆ ਵੇਖ ਕੇ, ਇਹ ਕਿੱਡਾ ਖਤਰਨਾਕ ਕੰਮ ਆ। ਮੈਨੂੰ ਦੇ ਦਿਓ। ਚਲੋ, ਇਹ ਸਾਰਾ ਬਲੇਡ ਦੀ ਪ੍ਰਕਿਰਿਆ ਆ ਜਿਹਦੇ ਨਾਲ ਇਹ ਵੱਢ ਕੇ ਉੱਤੋਂ ਪਾਣੀ ਪੈਣ ਡਿਆ। ਜੇ ਬਲੇਡ ਗਰਮ ਨਾ ਹੋਣ, ਉਹ ਥੱਲੇ ਆਰੇ ਚੱਲਣ ਡਏ ਨੇ। ਆਹ ਸਾਰੀ ਇੱਕ ਪ੍ਰਕਾਰ ਦੀ ਪੂਰੀ ਆਰਿਆਂ ਦੇ ਨਾਲ ਬਣਿਆ ਹੋਇਆ ਫਰੇਮ ਆ, ਜਿਹੜਾ ਇਹਦੇ ਵੱਡੇ ਰੋਲਰ ਦੇ ਨਾਲ ਚੱਲਦਾ, ਘੁੰਮਦਾ ਹੈ। ਉਹ ਬੈਲਟਾਂ ਪਾਈਆਂ ਹੋਈਆਂ ਮੋਟਰਾਂ ਦੇ ਨਾਲ ਔਰ ਪੱਖਾ ਠੰਡਾ ਰੱਖਣ ਵਾਸਤੇ। ਉਹ ਪਾਣੀ ਦਾ ਪਾਈਪ ਆਉਂਦਾ ਹੈ ਸਾਰਾ ਉੱਤੋਂ। ਇਹ ਸਾਰੀ ਇਸ ਤਰ੍ਹਾਂ ਕਟਿੰਗ ਕਰਕੇ ਤੇ ਇਹਦੀਆਂ ਟਾਈਲਾਂ ਨਿਕਲਣਗੀਆਂ, ਉਹ ਫਿਰ ਬਾਹਰ ਜਾਣਗੀਆਂ। ਤੁਹਾਨੂੰ ਬਾਅਦ ਦੀ ਗੱਲ ਬਾਅਦ ਦੱਸਾਂਗੇ। ਇਹ ਵੇਚਦੇ ਕੇ ਤੇ ਜੀ ਨਾਲ ਬੈਠ ਕੇ ਠੀਕ ਹੈ, ਕਰੇਂਗੇ ਨਾਲ ਬੈਠ ਮੈਂ ਸਮਝ ਨਹੀਂ ਆਈ। ਇਹ ਇਸ ਤਰ੍ਹਾਂ ਥੱਲੇ ਆਣ ਕੇ ਜਿਹੜਾ ਇਹਦੇ ਵਿੱਚ ਆ ਆਟਾ ਆ, ਆਹ ਜਿਹੜੀ ਚੀਜ਼ ਆ, ਆਹ ਚੀਜ਼ ਜਿਹੜੀ ਹੈ, ਇਹ ਪਾਣੀ ਦੇ ਨਾਲ ਰੁੜ ਕੇ ਉਧਰ ਚਲੇ ਜਾਂਦੀ ਆ। ਉਧਰ ਹੌਦੀਆਂ ਬਣੀਆਂ ਨੇ ਤੇ ਹੌਦੀਆਂ ਦੇ ਸਾਫ਼ ਹੋ ਕੇ ਫਿਰ ਪਾਣੀ ਜਿਹੜਾ ਆ, ਉਹ ਜਦੋਂ ਇਹ ਸਿਲਟ ਬਹਿ ਜਾਂਦੀ ਆ ਤਾਂ ਫਿਰ ਉੱਤੋਂ ਪੈਂਦਾ।
उधर से उधर से दिखा दो, उधर से।
पत्थर जो है सिर्फ का, मतलब ब्लेड काटते हैं, उसके बाद बदलने पड़ते हैं।
पूरा।
अच्छा, ये सारा वो जो धूले वाला पानी है इसके
जी, ये पूरा इधर से जाता है, सप्लाई होता है पूरा।
मतलब घूमता रहता है कि वो बैठ जाए और बैठने के बाद जो इसका वेस्ट है फिर आप ऊपर निकालते हैं।
जी जी।
ਠੀਕ ਹੈ। ਇਹ ਜਿਹੜਾ ਪਾਣੀ ਜਾਣ ਡਿਆ ਹੈ, ਇਹ ਇਸ ਤਰ੍ਹਾਂ ਕਿਆਰੀਆਂ ਚ ਆਉਂਦਾ ਹੈ। ਇਹਦੀ ਆ ਬਹਿ ਜਾਂਦੀ ਥੱਲੇ ਜਿਹੜੀ ਮਤਲਬ ਇਹਨਾਂ ਦੀਆਂ ਟਾਇਲ ਦੀਆਂ ਜਿਹੜਾ ਧੂੜਾ ਹੁੰਦਾ ਆ ਆਟੇ ਜੇ ਵਾਂਗੂ। ਫਿਰ ਇਹਨੂੰ ਇਹ ਜਦੋਂ ਬਾਹਰ ਕੱਢ ਦਿੰਦੇ ਆ, ਫਿਰ ਇਹ ਗੱਡੀਆਂ ਨਾਲ ਭਰ ਕੇ ਲੈ ਜਾਂਦੇ ਹੋਣਗੇ। ਫਿਰ ਜਿਉਂ-ਜਿਉਂ ਪਾਣੀ ਸਾਫ਼ ਹੁੰਦਾ ਅੱਗੇ ਜਾਂਦਾ, ਉਹੀ ਪਾਣੀ ਦੁਬਾਰਾ ਫਿਲਟਰ ਹੋ ਕੇ ਮੋਟਰ ਕੇ ਦੁਬਾਰਾ ਫਿਰ ਉਹਦੇ ਉੱਤੇ ਪੈਂਦਾ।
वाह। ये जो ये जो पाउडर है ना,
ये पाउडर किसी काम आता है?
हाँ, जाता है।
जी,
किस काम आता है ये?
ये कैल्शियम है, ये कैल्शियम है, ये पाउडर
ਆਹ ਵੇਖੋ ਜੀ, ਇਹ ਇਸ ਤਰ੍ਹਾਂ ਦਾ ਪਾਊਡਰ ਜਿਹੜਾ ਬਹਿੰਦਾ ਹੈ।
टाइलों में सब में।
ਟਾਈਲਾਂ ਵੀ ਇਹਦੀਆਂ, ਅੱਛਾ ਦੱਸਦੇ ਨੇ ਟਾਈਲਾਂ।
टाइल में, मेडिसिन में, टाइल्स में, मेडिसिन में कैल्शियम है ये।
अच्छा अच्छा जी, मेडिसिन में भी ये जाता है, क्योंकि मकराना का जो टाइल पत्थर है वो उसमें प्योर कैल्शियम का है, है ना, इसमें आयरन नहीं है।
जी बिल्कुल, प्योर प्योर कैल्शियम।
ये टाइल्स में काम में आता है और भी जो कैल्शियम से चीजें बनती है, वो उसके अंदर यूज होता है पाउडर पूरा।
हाँ जी। अच्छा, उसमें भी?
ये फैक्ट्रियों में जाता है, उसमें बारीक, एकदम बारीक बारीक होता है उसमें।
हाँ हाँ, मतलब वो बारीक अपना वो फिर यूनिट चलाते हैं, अपना तरीके से बनाते हैं।
जी, जो चीज उनको बनानी है उसमें ये यूज होता है।
और वाइट सीमेंट?
वाइट सीमेंट में यूज होता है।
वाइट सीमेंट भी इस इसको इस्तेमाल किया जाता है।
जी।
और रंग में भी ये जाता है? रंग में तो नहीं पड़ता, वो उसकी अलग से प्रोसेस।
नहीं नहीं, रंग वगैरह में नहीं।
ठीक है भाई, धन्यवाद आपका तहे दिल से। ਕਰਦੇ ਆ, ਆਪਣਾ ਮਿਹਨਤ ਕਰਕੇ ਖਾਂਦੇ ਆ। ਆ ਜਿਹੜੇ ਹਥੌੜੇ ਆ, ਇਹਨਾਂ ਦੇ ਵਿੱਚ ਇਹ ਬਬੂਲ ਦੇ ਦਸਤੇ ਪਾਉਂਦੇ ਆ, ਜਿਨ੍ਹਾਂ ਦੇ ਨਾਲ ਇਹ ਪਹਾੜੀਆਂ ਜਿਹੜੀਆਂ ਕਾ- ਕਾਰੀਗਰ ਬੰਦੇ ਵੱਢਦੇ ਆ। ਤਾਰਾਂ ਨੇ ਕਾਰੋਬਾਰੀ ਜਿਹੜਾ ਥੱਲੇ ਚੱਲਦੀਆਂ, ਪਹਾੜਾਂ ਦੇ ਵਿੱਚ ਜਾਂਦੀਆਂ, ਉਹ ਪਹੁੰਚਦੀਆਂ ਗਹਿਰਾਈ ਤੱਕ। ਇਸ ਤਰ੍ਹਾਂ ਹੀ ਇੱਥੇ ਸਾਰੇ ਕੰਮਕਾਜ ਚੱਲਦੇ ਆ ਜੀ।
मशीन पे आप।
ਇਹਨਾਂ ਦੀ ਅੰਦਰ ਮਸ਼ੀਨ ਹੈ, ਇਹ ਕਹਿੰਦੇ ਨੇ ਵੀ ਆਓ ਮਸ਼ੀਨ ਵਿਖਾਉਨੇ ਆ ਵੀ ਕਿਸ ਤਰ੍ਹਾਂ ਕੰਮ ਕਰਦੀ ਹੈ। अच्छा भाई, ये पत्थर लाते होगे, उसकी कटिंग होती होगी?
हाँ, कटिंग होती
ठीक है।
जाती है, फिर उसके अकॉर्डिंग, साइज के अकॉर्डिंग ही सब ये चीज़ें यहाँ से निकलती है। ब्लेड अगर जिसको आप कटिंग करते हैं तो ये पाँच सौ से सात सौ रुपये का खर्चा बैठता है।
एक फीट का?
एक फीट का।
हाँ, वन फीट का।
वन फीट का है ना, तो एक ब्लेड का इसका कट लगाने का पाँच सौ रुपये या सात सौ रुपये खर्चा है।
एक का?
हाँ, एक का।
ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਉਸ ਜਗ੍ਹਾ ਦੇ ਉੱਤੇ ਜਿੱਥੋਂ ਇਹ ਸਾਰਾ, ਸੋਚੋ ਕਿ ਇਹ ਪੱਥਰ ਕਿੱਥੋਂ ਆਉਂਦਾ ਹੋਊਗਾ ਜਿਹੜਾ ਇੰਨੀ ਮਿਹਨਤ ਨਾਲ ਤਿਆਰ ਕੀਤਾ ਜਾਂਦਾ, ਪਰ ਇਹ ਆਉਂਦਾ ਕਿਹੜੀ ਜਗ੍ਹਾ ਤੋਂ? ਧਰਤੀ ਦਾ ਢਿੱਡ ਪਾੜਿਆ ਪਿਆ ਇਹਨਾਂ ਨੇ ਜਿੱਥੋਂ ਇਹ ਨਿਕਲਦਾ ਆ। ਜਿਹੜੀਆਂ ਵੱਡੀਆਂ ਗਹਿਰੀਆਂ ਚਟਾਨਾਂ ਨੇ, ਤੁਹਾਨੂੰ ਸਾਰਾ ਕੁਝ ਅਸੀਂ ਅਗਲੇ ਵਲੌਗ ਦੇ ਵਿੱਚ ਵਿਖਾਵਾਂਗੇ। ਤੁਸੀਂ ਬਣੇ ਰਹਿਣਾ, ਇਸੇ ਤਰ੍ਹਾਂ ਸਪੋਰਟ ਕਰਨੀ, ਕਿਉਂਕਿ ਜਿਹੜੀ ਅਗਲੀ ਵੀਡੀਓ ਹੈ, ਵੀਡੀਓ ਬਹੁਤ ਲੰਮੀ ਹੋ ਜਾਣੀ ਸੀ। ਇਸ ਕਰਕੇ ਸਾਰਾ ਕੁਝ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਕਿ ਇਹ ਚਟਾਨਾਂ ਦੇ ਵਿੱਚੋਂ ਕਿਸ ਤਰ੍ਹਾਂ ਐਡੇ ਐਡੇ ਵੱਡੇ ਪੱਥਰ, ਬੋਲਡਰ ਨਿਕਲਦੇ ਆ ਤੇ ਫਿਰ ਉਹ ਇਹਨਾਂ ਮਸ਼ੀਨਾਂ ਨਾਲ ਚੀਰ ਕੇ ਤੁਹਾਡੇ ਤੱਕ ਕਿਸ ਤਰ੍ਹਾਂ ਫਿਨਿਸ਼ਿੰਗ ਹੋ ਕੇ ਪਹੁੰਚਦੇ ਆ। ਇਹ ਚੀਜ਼ ਤਾਂ ਤੁਸੀਂ ਵੇਖ ਲਈ ਮਸ਼ੀਨਾਂ ਨਾਲ ਕਿਸ ਤਰ੍ਹਾਂ ਤਿਆਰ ਕੱਟੇ ਜਾਂਦੇ ਆ, ਪਰ ਇਹ ਆਉਂਦੇ ਕਿੱਥੋਂ, ਇਹ ਸਾਰਾ ਕੁਝ ਵਿਖਾਵਾਂਗੇ ਜੀ ਆਉਣ ਵਾਲੀ ਵੀਡੀਓ ਦੇ ਵਿੱਚ। ਤੁਸੀਂ ਆਪਣਾ ਪਿਆਰ ਇਸੇ ਤਰ੍ਹਾਂ ਬਖਸ਼ੀ ਰੱਖਣਾ ਅਤੇ ਜੇ ਵੀਡੀਓ ਵਧੀਆ ਲੱਗੇ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।